ਹਾਂ ਜੀ, ਨਾਇਗਰਾ ਫਾਲ ਆ ਗਏ ਅਸੀਂ ਅੱਜ ਦੇਖਣ। ਦੇਖੋ। ਇੱਧਰੋਂ ਪਾਣੀ ਡਿੱਗ ਰਿਹਾ ਅਮਰੀਕਾ ਵਾਲੇ ਪਾਸਿਓਂ, ਇੱਕ ਪਾਸੇ ਅਮਰੀਕਾ, ਇੱਕ ਪਾਸੇ ਕੈਨੇਡਾ। ਆਹ ਦੇਖੋ, ਇਹ ਨਦੀ ਇੰਨਾ ਡੂੰਘਾ। ਇਹ ਪਰਲੇ ਪਾਸੇ ਅਮਰੀਕਾ ਤੇ ਆਹ ਇੱਧਰਲੇ ਪਾਸੇ ਕੈਨੇਡਾ। ਮੈਂ ਤੈਨੂੰ ਕੀ ਆਖਿਆ? ਇਹ ਪਾਣੀ ਜਾਂਦਾ। ਆਹ ਨਾਇਗਰਾ ਫਾਲ, ਇਹ ਨਾਇਗਰਾ ਫਾਲ ਜੀ। ਉਹ ਬਿਲਡਿੰਗਾਂ ਜਿਹੜੀਆਂ ਦਿਸ ਰਹੀਆਂ, ਉਹ ਅਮਰੀਕਾ ਹੈ। ਪਰਲੇ ਅਮਰੀਕਾ ਦੀਆਂ ਬਿਲਡਿੰਗਾਂ। ਆਹ ਪੁਲ ਜਿਹੜਾ, ਪੁਲ ਤੋਂ ਦੂਜੇ ਪਾਸੇ ਅਮਰੀਕਾ, ਇੱਧਰਲੇ ਪਾਸੇ ਕੈਨੇਡਾ। ਕੈਨੇਡਾ ਦੀਆਂ ਬਿਲਡਿੰਗਾਂ। ਵਿੱਚ ਜਹਾਜ਼ ਵੀ ਦੇਖ ਲਓ। ਇਹ ਹੈ ਜੀ ਨਾਇਗਰਾ ਫਾਲ। ਇੱਥੇ ਦੇਖੋ। ਤੇ ਧੂੰ ਐਂ ਨਿਕਲ ਰਿਹਾ ਬਿਲਕੁਲ। ਉੱਥੇ ਵੀ ਜਹਾਜ਼ ਵੇਖ ਲਓ, ਉਹ ਤੁਹਾਨੂੰ ਖੜਾ ਦਿਸ ਰਿਹਾ। ਦੇਖ ਕੇ ਹੀ ਬਸ ਮੈਂ ਬਣਾ ਲਈ। ਉਹ ਦੇਖ ਲਓ ਇੱਧਰੋਂ ਕਿੰਨੀ ਦੁਨੀਆ ਜਾ ਰਹੀ, ਆ ਰਹੀ। ਇਹ ਦੇਖੋ। ਉਹ ਦੇਖੋ ਜੀ, ਇਹ ਦੋਵਾਂ ਜੋੜਦਾ ਹੈ ਮੁਲਕਾਂ ਨੂੰ। ਆਹ ਕੈਨੇਡਾ ਵਾਲੇ ਪਾਸੇ, ਇੱਧਰੋਂ ਅਮਰੀਕਾ ਵਾਲੇ ਪਾਸੇ। ਹਾਂ, ਇਹ ਸੀ ਜੀ ਵਿਊ ਨਾਇਗਰਾ ਫਾਲ ਦਾ। ਉਹ ਇਹ ਬੱਦਲ ਉੱਡਦਾ।